ਬੋਲੋ ਸ਼ੰਕਰ ਭਗਵਾਨ ਕੀ ਜੈ। ਮੈਂ ਨੀਲਕਮਲ ਸ਼ਰਮਾ, ਲੁਧਿਆਣਾ ਨਿਵਾਸੀ, ਭੋਲੇ ਸ਼ੰਕਰ ਦਾ ਭਗਤ, ਜਿਹੜਾ ਮੈਨੂੰ ਨਾਮ ਮਿਲਿਆ ਚਹਿਲਾਂ ਤੋਂ ਮਿਲਿਆ। 21 ਸਾਲ ਹੋ ਗਏ ਦਾਸ ਨੂੰ ਸੇਵਾ ਕਰਦੇ ਆ। ਇਹ ਜਿਹੜੇ ਸ਼ਿਵ ਵਿਆਹ ਦੀਆਂ ਤਿਆਰੀਆਂ ਤਕਰੀਬਨ 3 ਮਹੀਨੇ ਤੋਂ ਪਹਿਲਾਂ ਸ਼ੁਰੂ ਹੋ ਜਾਂਦੀਆਂ। ਸਾਰਾ ਮੰਦਿਰ ਜਿਹੜਾ ਉਹ ਰੰਗ ਨਾਲ ਰੰਗਿਆ ਜਾਂਦਾ ਜੀ। ਸਾਰਾ ਮੰਦਿਰ ਹਰ ਸਾਲ ਦੁਬਾਰਾ ਰੰਗੀਦਾ। ਜਿਹੜੇ ਛੋਟੇ ਮੋਟੇ ਕੰਮ ਆ ਉਹ ਕਰਾਏ ਜਾਂਦੇ ਜੀ। ਜਿਹੜੇ ਭੰਡਾਰੇ ਆ ਅਣਗਿਣਤੀ ਲੱਗਦੇ ਆ, ਹੋਰ ਵੱਧ ਰਿਹਾ। ਥੋੜੀ ਮੋਟੀ ਹੁਣ ਜ਼ਮੀਨ ਵੀ ਲਈ ਹੈ। ਹਰ ਸਾਲ ਥੋੜੀ ਮੋਟੀ ਪਾਰਕਿੰਗ ਦੀ ਦਿੱਕਤ ਆ ਰਹੀ ਸੀ, ਉਹਦੇ ਵਾਸਤੇ 3 ਕਿੱਲੇ ਮੰਦਿਰ ਕਮੇਟੀ ਨੇ ਹੋਰ ਜਗ੍ਹਾ ਲਈ ਹੈ। ਜਿਹੜਾ ਮੰਦਿਰ ਦਾ ਇਤਿਹਾਸ ਹੈ, ਸ਼ੰਕਰ ਭਗਵਾਨ ਜੀ ਤੇ ਮਾਤਾ ਜੀ ਪਾਰਵਤੀ ਦਾ ਜਦੋਂ ਵਿਆਹ ਹੋਇਆ ਸੀ, ਕਹਿੰਦੇ ਜੀ ਉਹਨਾਂ ਨੇ ਕਰਮਾ ਕੀਤੀ ਸੀ, ਉਹ ਕੁਝ ਸਮਾਂ ਇਸ ਜਗ੍ਹਾ ਤੇ ਰਹੇ ਸੀ। ਇਹ ਦਿੱਲੀ ਵਾਲੇ ਜਿਹੜੇ ਬਾਬਾ ਸੀ ਕੇ ਕੇ ਬਿੰਦਲ ਜੀ, ਉਹ ਦੱਸਦੇ ਹੁੰਦੇ ਸੀ। ਉਸ ਤੋਂ ਬਾਅਦ ਤੁਸੀਂ ਰਹੋ ਸੰਗਤ ਦੀ ਗੱਲ, ਸੰਗਤ ਪਿਛਲੇ 3 ਦਿਨਾਂ ਤੋਂ ਆ ਰਹੀ ਹੈ, ਤੁਸੀਂ ਦੇਖ ਵੀ ਲਿਓ। ਮਹਾ ਸ਼ਿਵਰਾਤਰੀ ਕੱਲ ਨੂੰ ਹੈ, ਲੱਖਾਂ ਸ਼ਰਧਾਲੂ ਆਉਂਦੇ ਆ, ਜੈ ਜੈਕਾਰ ਹੁੰਦੀ ਹੈ। ਇੱਕ ਵਾਰੀ ਤੁਸੀਂ ਆਓ ਚਹਿਲਾਂ, ਝੋਲੀਆਂ ਭਰ ਕੇ ਲੈ ਕੇ ਜਾਓਗੇ। ਜਿਹੜੀ ਤੁਸੀਂ ਅਰਦਾਸ ਕਰੋਗੇ ਘਰ ਤੋਂ ਲੈ ਕੇ, ਸੱਚੇ ਦਿਲੋਂ ਤੁਰੋ ਘਰੇ ਵੀ ਚਹਿਲਾਂ ਮੱਥਾ ਟੇਕਣ ਜਾਣਾ, ਤੁਹਾਡੀ ਅਰਦਾਸ ਕਬੂਲ, ਪੂਰੀ ਕਬੂਲ ਹੋਊਗੀ। ਹੁਣ ਤਾਂ ਸ਼ਿਵ ਵਿਆਹ ਹੈ, ਨਾਲੇ ਰਸ਼ ਦੀ ਗੱਲ ਕਰਦੇ ਹੋ, ਰਸ਼ ਡਬਲ ਹੋਊਗਾ। ਕੱਲ ਐਤਵਾਰ ਹੈ, ਕੱਲ ਐਤਵਾਰ ਡਬਲ ਰਸ਼ ਹੋਊਗਾ। ਜੇ ਪਿਛਲੇ ਸਾਲ 5 ਜਾਂ 6 ਲੱਖ ਸ਼ਰਧਾਲੂ ਨੇ ਮੱਥਾ ਟੇਕਿਆ ਸੀ, ਮੇਰਾ ਖਿਆਲ ਹੈ ਲੱਖ 1.5 ਲੱਖ ਫਾਲਤੂ ਮੱਥਾ ਟੇਕਿਆ ਜਾਊਗਾ। ਅਣਗਿਣਤੀ ਲੰਗਰ ਕਮੇਟੀਆਂ ਜਿਹੜੀਆਂ ਹੈਗੀਆਂ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ ਥੋੜਾ ਜਿਹਾ ਲੰਗਰ ਬਾਹਰ ਲਾਓ ਜੀ, ਕਿਉਂਕਿ ਇੱਥੇ ਜਗ੍ਹਾ ਜਿੰਨੀ ਕੁ ਸਾਡੇ ਕੋਲ ਹੈਗੀ ਹੈ ਉਨੀ ਅਸੀਂ ਦੇ ਸਕਦੇ ਹਾਂ ਜੀ। ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਇਸ ਜਗ੍ਹਾ ਦੇ ਜਿਹੜੇ ਸ਼ਿਵਲਿੰਗ ਹੈਗੇ ਨੇ, ਉਹ ਕਿਸ ਰੂਪ ਚ ਵਿਰਾਜਮਾਨ ਨੇ? ਅਰਧ ਨਾਰੇਸ਼ਵਰ ਦੇ ਨਾਲ ਰੂਪ ਵਿੱਚ ਵਿਰਾਜਮਾਨ ਨੇ ਤੇ ਔਰ ਕਹਿੰਦੇ ਨੇ ਕਿ ਦੋ ਰੂਪ ਹੈਗੇ ਨੇ, ਸਫੇਦ ਤੇ ਕਾਲੇ।
ਜੈ ਭੋਲੇ ਸ਼ੰਕਰ ਜੀ। ਜਦੋਂ ਦਾਸ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਨਾ, ਉਹ ਸਮਝ ਹੀ ਨਹੀਂ ਆਈ ਵੀ ਇੱਥੇ ਸ਼ੰਕਰ ਭਗਵਾਨ ਕਿਹੜੇ ਰੂਪ ਵਿੱਚ ਬੈਠੇ ਆ। ਕੁਛ ਦੇਰ ਬਾਅਦ ਨੇਤਰ ਦਰਸ਼ਨ ਹੋਏ, ਇੱਕ ਵਾਰੀ ਦੋ ਦਰਸ਼ਨ ਕਿਹਾ ਜਾਂਦਾ ਜੀ, ਇੱਕ ਵਾਰੀ ਤਿੰਨ ਦਰਸ਼ਨ, ਤ੍ਰੀ ਨੇਤਰ ਦਰਸ਼ਨ। ਸ਼ੰਕਰ ਪਾਰਵਤੀ ਤੇ ਭੋਲੇ ਸ਼ੰਕਰ ਦੇ ਜਦੋਂ ਵਿਆਹ ਹੋਇਆ, ਨ੍ਰਿਤ ਕੀਤਾ ਸੀ, ਅਰਧ ਨਾਰੀ ਰੂਪ ਦਰਸ਼ਨ ਹੈ। ਅੱਧੀ ਪਿੰਡੀ ਦੇਖੋਗੇ ਤੁਸੀਂ ਕਾਲੀ, ਅੱਧੀ ਚਿੱਟੀ ਹੈ। ਜੇ ਤੁਸੀਂ ਹੁਣ ਆਏ ਹੋ ਅੱਜ, ਹੁਣ ਜਲ ਚੜਦਾ ਪਿਆ, ਠੀਕ ਹੈ ਕਿ ਨਹੀਂ? 2 ਮਿੰਟ ਬਹਿ ਕੇ ਵੇਖੋਗੇ, ਤੁਹਾਨੂੰ ਸਾਫ਼ ਸਾਫ਼ ਪਤਾ ਲੱਗੂਗਾ ਵੀ ਸ਼ੰਕਰ ਭਗਵਾਨ ਜੀ ਇੱਥੇ ਬੈਠੇ ਹੋਏ ਆ। ਕਿਹਾ ਜਾਂਦਾ ਵੀ ਮਣੀਮਹੇਸ਼, ਅਮਰਨਾਥ, 12 ਜੋਤੀਲਿੰਗਾਂ ਦੇ ਜਿਹੜੇ ਬੰਦੇ ਦਰਸ਼ਨ ਨਹੀਂ ਕਰ ਸਕਦੇ ਹੈਗੇ, ਇਹ ਬਾਬਾ ਜੀ ਦਾ ਕਹਿਣਾ ਸੀ, ਇੱਕ ਵਾਰੀ ਇੱਥੇ ਆ ਕੇ ਮੱਥਾ ਟੇਕ ਲਓ, ਤੁਹਾਡਾ ਜੀਵਨ ਸਫਲ ਹੋਊਗਾ। ਜਿਹੜੀ ਪਿੰਡੀ ਹੈ ਉਹ ਚਮਤਕਾਰੀ ਹੈ। ਦਾਸ ਨੂੰ ਵੀ ਕਈ ਸਾਲ ਹੋ ਗਏ, ਕਈ ਮੰਦਿਰ ਮੈਂ ਘੁੰਮਿਆ, ਪਰ ਜਿਹੜੀ ਇਹ ਪਿੰਡੀ ਹੈ ਸਮੇਂ-ਸਮੇਂ ਤੇ ਆਪਣਾ ਰੰਗ ਚੇਂਜ ਕਰਦੀ ਹੈ ਜੀ। ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ।
हाँ जी। क्या नाम है पंडित जी?
जय भोलेनाथ जी, मेरा नाम सुरेश गुरुजी।
जगह?
मैं श्री मुक्तेश्वर महादेव शिव मंदिर मुक्तिधाम चहल से सुरेश गुरुजी बोल रहा हूँ।
अच्छा पंडित जी, इस जगह का क्या महत्व है, किस तरीके से रहता है, शिवरात्रि के दिन कितने लोग यहाँ पर श्रद्धालु आते हैं और इस जगह का मेन महत्व क्या है?
मेन महत्व यह है कि यह जो शिवलिंग, यहाँ पे जो शिवलिंग है वो प्राचीन शिवलिंग है। साथ में यहाँ पे जो मूर्ति हुई प्राचीन मूर्ति है, जो कि नवंबर 2003 में खुदाई में निकली हुई है। तो जो लोगों की आस्था है, जो भी भक्त यहाँ पे आता है उसकी सारी मनोकामना पूर्ण होती है। तो इसलिए लोग यहाँ पे दूर दूर से लोग आते हैं कि और साथ में जो महाशिवरात्रि होती है, तो महाशिवरात्रि का जो पर्व हमारा है इसे बड़े धूमधाम से हम लोग मनाते हैं, जिसमें हमारे कमेटी मेंबर चंद्रमोहन शर्मा जी का पूरा सहयोग रहता है। और साथ में यहाँ पे हमारे जो सेवादार हैं, जिसमें हमारे 100 से ऊपर हमारे यहाँ पे लंगर लगते हैं, उस लंगरों में भी अच्छी व्यवस्था होती है, तो रहने की भी अच्छी व्यवस्था है। और साथ में जो शिवरात्रि जो हमारी 14 तारीख से शुरू हो जाती है, जिसमें सबसे पहले हम संत भोजन कराते हैं। उसके बाद हमारी शोभा यात्रा दिन में 3 बजे हमारी शोभा यात्रा निकलती है। उसके बाद रात को ही भक्तों का आना शुरू हो जाता है और जल अभिषेक ही शुरू हो जाता है। जो सुबह की जो हमारी पहर की सुबह की जो पूजा है वो 3 बजे शुरू हो जाती है 6:30 बजे तक। उसके बाद फिर से भक्त लोग जल चढ़ाना शुरू कर देते हैं और दिन भर लंगर चलता रहता है और रात को जो है फिर उसके बाद रात को जागरण।
पंडित जी, इस शिवलिंग के हमने दो रूप देखे हैं। ये इस शिवलिंग को किस नाम से पुकारा जाता है? मुक्तेश्वर धाम तो है ही है, अर्धनारीश्वर के नाम से यहाँ पर विराजमान है भोले शंकर।
आज यह है कि जिस भी शिवलिंग के दो आकार होते हैं तो अर्धनारीश्वर ही है। और अर्धनारीश्वर साथ में मुक्ति धाम इसलिए कहते हैं कि इसके चारों तरफ सात शमशान घाट हैं और बीच में भगवान शिव का धाम, शिव का मंदिर, इसलिए इसका नाम मुक्तेश्वर धाम रखा गया है। और जो भी भक्त यहाँ पे आता है उसके सारे कष्ट दुख सबकी मुक्ति मिलती है।